ਇਹ ਟੱਚ ਹੈ ਬਾਈ?
ਨਾ, ਟੱਚ ਨਹੀਂ ਬਾਈ ਜੀ, ਸਾਰਾ ਸਿਸਟਮ ਦੂਜਾ ਜੀ ਇਹ।
ਅੱਛਾ। ਅੱਛਾ, ਪਤਾ ਹੀ ਨਹੀਂ ਲੱਗਦਾ ਬਟਨ ਦਾ।
ਨਾ ਨਾ ਨਾ, ਕੁਝ ਨਹੀਂ ਪਤਾ ਲੱਗਦਾ।
ਠੀਕ ਠੀਕ ਹੈ, ਐਕਸਲ ਕੋ ਰੱਖਿਆ ਸਾਰੇ ਬਟਨਾਂ, ਦੇਖੋ ਕਿੰਨੀ ਲੁੱਕ ਘੈਂਟ ਹੈ ਜੀ।
ਜਵਾਕ ਕੋਈ ਹੱਥ ਲਾਉਣ ਦਾ ਹੋਰ ਕਰ ਦਿੰਦਾ, ਉਹਨਾਂ ਤੋਂ ਬਚਾ ਕੇ।
ਠੀਕ ਠੀਕ ਹੈ ਵੀਰੇ, ਆਹ ਸੁੱਤਾ ਹੈ, ਪਾਣੀ ਵੀ ਨਹੀਂ ਪੈਂਦਾ। ਠੀਕ ਠੀਕ ਹੈ ਵੀਰੇ, ਓਕੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਕਿਸ਼ਤਾਂ ਦੇ ਸਮਾਨ ਵੀ ਦੇ ਦਾਂਗੇ, ਕਿੰਨਾ ਮਰਜ਼ੀ ਸਮਾਨ ਲੈ ਲੈ, ਕਿੰਨਾ ਮਰਜ਼ੀ ਸਮਾਨ ਲੈ ਲੈ।
ਹਾਂ, ਕਿੰਨਾ ਮਰਜ਼ੀ ਸਮਾਨ ਲੈ ਲੈ ਜੀ,
ਕੁੜੀ ਦਾ ਵਿਆਹ ਜਾਂ ਕੋਈ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤਾਂ ਕਿਸ਼ਤਾਂ ਤੇ ਪੈਸੇ ਦੇ ਦਿਓ ਤੁਸੀਂ ਆ ਕੇ।
ਆਪਾਂ ਉਹਨੂੰ ਕਿਸ ਤਰ੍ਹਾਂ ਦਾ ਸਮਾਨ ਵੀ ਦਵਾਂਗੇ।
ਤਾਂ ਫਰਿੱਜ ਦੇਖੋ ਕਿੰਨੇ ਘੈਂਟ ਘੈਂਟ, ਕਿੰਨੇ ਸੋਹਣੇ ਆ ਬਾਈ।
ਆਹ ਦੇਖੋ 200 ਦਾ
ਠੀਕ ਹੈ, ਇੱਕ ਆ ਗਿਆ 200 ਲੀਟਰ ਦਾ ਹੈਗਾ। ਠੀਕ ਹੈ ਵੀਰੇ, ਨੇੜੇ ਆ ਕੇ ਫਰਿੱਜ।
ਪੂਰਾ।
ਠੀਕ ਹੈ ਵੀਰੇ, ਠੀਕ ਠੀਕ ਹੈ ਵੀਰੇ।
ਕੋਈ ਨਹੀਂ ਭਾਈ, ਰੇਟ ਰੂਟ ਦੀ ਟੈਨਸ਼ਨ ਨਾ ਮੰਨੋ, ਰੇਟ ਦਾ ਆਪਾਂ ਹੋਲਸੇਲ ਲਾਵਾਂਗੇ ਸਾਰੇ।
ਹੋਲਸੇਲ ਰੇਟ ਆ ਬਾਈਆਂ ਦਾ, 10 ਬੰਦਿਆਂ ਨੂੰ ਬਾਈ ਨਾਮ ਨਿਕਲਣਗੇ।
ਬਸ
ਕਿੰਨੇ ਇੰਚੀ ਹੈ ਜੀ ਇਹ?
ਬਿਲਕੁਲ। ਇਹ 70 ਇੰਚੀ ਹੈ ਜੀ, 70 ਇੰਚੀ ਹੈ ਜੀ।
70 ਇੰਚੀ ਹੈ। ਠੀਕ ਠੀਕ ਹੈ, ਕਮਰੇ ਵਿੱਚ ਲਾ ਲਓ, ਸਿਨੇਮੇ ਜਾਣ ਦੀ ਲੋੜ ਨਹੀਂ ਗੀ, ਆਹ ਐਲਈਡੀ ਨਜ਼ਾਰੇ ਦੇ ਦੂ।
ਕਮਰੇ ਛੱਡੋ, ਲੋਬੀ ਜਿੱਥੇ ਮਰਜ਼ੀ ਲਾ ਲਓ, ਨਿਆਰਾ ਦੇ ਤੁਸੀਂ।
ਠੀਕ ਠੀਕ ਹੈ ਵੀਰੇ। ਇਹ 190 ਰੁਪਏ ਦਾ ਗੀਜ਼ਰ ਕਿੰਨੇ ਲੀਟਰ ਦਾ ਇਹ?
25 ਲੀਟਰ ਦਾ ਜੀ,
25 ਲੀਟਰ ਦਾ ਗੀਜ਼ਰ 2590 ਰੁਪਏ ਦਾ ਮਿਲੂਗਾ ਤੇ ਗਰੰਟੀ ਬਾਈ ਇਹਦੀ 2 ਸਾਲ ਦੀ ਗਰੰਟੀ ਹੈ।
2 ਸਾਲ ਦੀ। ਤੁਹਾਡੇ ਘਰੇ ਆ ਕੇ ਬੰਦਾ ਠੀਕ ਕਰਕੇ ਆਊ, ਘਰੇ ਆ ਕੇ ਠੀਕ ਕਰਕੇ।
ਬੰਦਾ ਘਰੇ ਆ ਕੇ ਠੀਕ ਕਰਕੇ ਆਊਗਾ। ਠੀਕ ਦੋਸਤੋ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ Khan Mansa ਤੋਂ ਅੱਜ ਪਹੁੰਚਿਆ ਮਾਨਸਾ ਸ਼ਹਿਰ ਦੇ ਵਿੱਚ ਵਿੱਕੀ ਮਾਖੀ ਦੁਕਾਨ ਤੇ, ਜਿੱਥੇ ਤੁਹਾਨੂੰ 10,000 ਦੀ ਸ਼ੋਪਿੰਗ ਤੇ washing machine, dispenser, microwave, geyser, ਫੇਰ ਗੀਜ਼ਰ, ਹੋਮ ਥੀਏਟਰ 7 8 9 10 ਤੇ ਨਿਕਲੂ ਪ੍ਰੈਸ। ਜਿਹੜੇ ਭਰਾਵਾਂ ਨੇ ਸਮਾਨ ਲੈਣਾਗਾ ਜਲਦੀ ਪਹੁੰਚੋ ਮਾਨਸਾ ਸ਼ਹਿਰ ਦੇ ਵਿੱਚ। ਆ ਜਾਓ ਮੇਰੇ ਨਾਲ, ਚੱਲਦੇ ਆਂ ਅੰਦਰ। ਲਓ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਠੀਕ ਹੋ?
ਕਹਿੰਦੇ ਕੀ ਧਮਾਕਾ ਕਰਤਾ ਦੀਵਾਲੀ ਦੇ ਐਤਕੀ?
ਦੀਵਾਲੀ ਤੇ ਆਪਾਂ ਫੇਰ ਧਮਾਕਾ ਲੈਂਦੇ ਇਸ ਸਾਲ, ਪੂਰਾ ਵੱਡਾ ਧਮਾਕਾ ਕਰਤਾ।
ਵੱਡਾ ਧਮਾਕਾ ਕਰਤਾ ਐਤਕੀ। ਠੀਕ ਠੀਕ ਹੈ ਜੀ।
ਤੁਸੀਂ ਹਾਂ, ਪਿਛਲੀ ਵਾਰੀ ਜਿਵੇਂ ਆਪਾਂ ਪਿਛਲੀ ਵਾਰ ਨਾਲੋਂ ਵੀ ਘੱਟ ਕਰਤਾ ਐਕਟੀ 2590 ਰੁਪਏ ਦਾ ਕਰਤਾ ਜੀ,
ਤੇ ਗੀਜ਼ਰ ਲੈ ਆ, ਕੀ ਰੇਟ ਦਾ ਇਹ? ਠੀਕ, ਕਿੰਨੇ ਦਾ ਕਰਤਾ ਇਹ? 2590 ਰੁਪਏ ਦਾ ਗੀਜ਼ਰ ਕਿੰਨੇ ਲੀਟਰ ਦਾ ਇਹ?
25 ਲੀਟਰ ਦਾ ਜੀ,
25 ਲੀਟਰ ਦਾ ਗੀਜ਼ਰ 2590 ਰੁਪਏ ਦਾ ਮਿਲੂਗਾ ਤੇ ਗਰੰਟੀ ਬਾਈ ਇਹਦੀ 2 ਸਾਲ ਦੀ ਗਰੰਟੀ ਹੈ।
2 ਸਾਲ ਦੀ। ਤੁਹਾਡੇ ਘਰੇ ਆ ਕੇ ਬੰਦਾ ਠੀਕ ਕਰਕੇ ਆਊ, ਘਰੇ ਆ ਕੇ ਠੀਕ ਕਰਕੇ।
ਬੰਦਾ ਘਰੇ ਆ ਕੇ ਠੀਕ ਕਰਕੇ ਆਊਗਾ। ਠੀਕ ਹੈ ਵੀਰੇ।
ਪਿਛਲੇ ਬਾਕੀ ਹਰ ਚੀਜ਼ ਸੇਮ ਪਿਛਲੇ ਵਾਰ ਵਾਂਗੂ ਹੈ, ਪਰ ਰੇਟ 2590 ਕਰਤਾ ਜੀ, ਰੇਟ ਘਟਾਤਾ ਪਹਿਲਾਂ ਨਾਲੋਂ।
ਹੋਰ ਵੀਰੇ? ਠੀਕ ਠੀਕ ਹੈ ਵੀਰੇ। 2590 ਕਰਤਾ, ਰੇਟ ਘਟਾਤਾ ਪਹਿਲਾਂ ਨਾਲੋਂ। ਠੀਕ ਹੈ ਵੀਰੇ।
ਆਪਣਾ ਫ੍ਰਿਜ ਆ ਗਿਆ ਜੀ, ਇਹ ਸੈਮਸੰਗ ਕੰਪਨੀ ਦਾ ਫ੍ਰਿਜ।
ਠੀਕ ਹੈ ਵੀਰੇ। ਸੈਮਸੰਗ ਕੰਪਨੀ ਦਾ ਫਰਿੱਜ ਆ ਬਈ, ਕੀ ਕਿੰਨੇ ਦਾ ਇਹ?
ਇਹ ਤਾਂ ਉਹਦਾ ਰੇਟ ਤਾਂ ਹੈਗਾ 14,000 ਰੁਪਈਆ, ਪਰ ਉਹ ਕੋਈ ਨਾ ਆਪਾਂ ਰੇਟ ਤਾਂ ਦੇਖ ਕੇ ਲਾਵਾਂ ਸਾਰਾ ਕਰਾਂਗੇ।
ਠੀਕ ਹੈ ਵੀਰੇ। ਹੋਰ ਵੀ ਬਾਈ ਕਹਿੰਦਾ ਉਹਦਾ 14,000 ਰੁਪਏ, ਉਹ ਰੇਟ ਹੋਰ ਵੀ ਘੱਟ ਕਹਿੰਦੇ। ਗਰੰਟੀ ਕਿੰਨੇ ਚਿਰ ਦੀ ਇਹਦੀ?
ਗਾਰੰਟੀ ਜੀ 20 ਸਾਲ ਦੀ, 20 ਸਾਲ ਦੀ।
20 ਸਾਲ ਦੀ ਗਰੰਟੀ। ਠੀਕ ਠੀਕ ਹੈ ਵੀਰੇ, 20 ਸਾਲ ਦੀ ਗਰੰਟੀ ਵਾਲਾ ਫਰਿੱਜ ਆ ਗਿਆ ਬਾਈ। ਆਹ ਕਿੰਨੇ ਦਾ ਬਾਈ? ਆਹ ਚੈੱਕ ਕਰਾਂਗੇ ਬਾਈ ਨੇੜੇ ਆ ਕੇ ਫਰਿੱਜ। ਠੀਕ ਹੈ ਵੀਰੇ।
ਕੋਈ ਨਹੀਂ ਭਾਈ, ਰੇਟ ਰੂਟ ਦੀ ਟੈਨਸ਼ਨ ਨਾ ਮੰਨੋ, ਰੇਟ ਦਾ ਆਪਾਂ ਹੋਲਸੇਲ ਲਾਵਾਂਗੇ ਸਾਰੇ।
ਠੀਕ ਠੀਕ ਹੈ ਵੀਰੇ। ਹੋਲਸੇਲ ਰੇਟ ਆ ਬਾਈਆਂ ਦਾ, ਚੈੱਕ ਕਰ ਲਈ।
ਰੇਟ ਆਊਟ ਟੈਨਸ਼ਨ ਨਾ, ਵਰਲਪੂਲ ਦਾ ਆ ਗਿਆ ਜੀ, ਇਹ ਵੀ 185 ਲੀਟਰ ਦਾ ਜੀ।
ਆ ਗਿਆ ਵਰਲਪੂਲ ਦਾ ਆ ਗਿਆ, ਕਿੰਨੇ ਲੀਟਰ ਦਾ ਇਹ? 185 ਲੀਟਰ ਦਾ ਬਈ, ਚੈੱਕ ਕਰ ਲਓ।
ਆਹ ਦੇਖੋ ਜੀ 187 ਦਾ,
187 ਲੀਟਰ ਦਾ ਫਰਿੱਜ ਦੇਖੋ ਕਿੰਨੇ ਘੈਂਟ ਘੈਂਟ, ਕਿੰਨੇ ਸੋਹਣੇ ਬਾਈ।
ਆਹ ਦੇਖੋ 200 ਦਾ,
ਠੀਕ ਹੈ, ਇੱਕ ਆ ਗਿਆ 200 ਲੀਟਰ ਦਾ ਹੈਗਾ। ਠੀਕ ਹੈ ਵੀਰੇ।
ਪੂਰਾ ਸਾਰਾ ਸਟੀਲ ਦਾ ਹੈ।
ਠੀਕ ਹੈ, ਇਹ ਮੂਹਰੋਂ ਸਾਰਾ ਸਟੀਲ ਹੈਗਾ।
ਉਦੋਂ ਬਾਅਦ 4 ਸਟਾਰ ਆ ਗਿਆ,
ਠੀਕ ਠੀਕ ਹੈ ਵੀਰੇ। ਇੱਕ ਆ ਗਿਆ ਵੀਰੇ, ਰੈੱਡ ਦੇ ਵਿੱਚ ਆ ਗਿਆ, ਇਹ IFB ਦਾ ਆ ਗਿਆ।
ਆਹ ਦੇਖੋ ਰੈੱਡ ਦੇ ਵਿੱਚ ਆ ਗਿਆ, IFB ਦਾ ਜੀ, IFB ਦੇ।
ਠੀਕ ਠੀਕ ਹੈ ਵੀਰੇ। ਇੱਕ ਆ ਗਿਆ ਵੀਰੇ ਸੈਮਸੰਗ ਦਾ ਆ ਗਿਆ ਵੀਰੇ, 20 ਸਾਲ ਦੀ ਗਾਰੰਟੀ ਹੈ ਨਾ ਸਾਰਿਆਂ ਦੀ।
ਆ ਫੇਰ ਆ ਗਈ ਸੈਮ 20 ਸਾਲ ਦੀ ਗਾਰੰਟੀ ਵਾਲੇ
ਠੀਕ ਹੈ ਵੀਰੇ। ਇੱਕ ਆ ਗਿਆ ਵਰਲਪੂਲ ਦਾ ਵੱਡਾ ਫਰਿੱਜ ਆ ਬਈ, ਚੈੱਕ ਕਰ ਲਓ ਤੁਸੀਂ, ਆ ਦੇਖੋ।
ਵਰਲਪੂਲ ਦਾ ਜੀ,
ਠੀਕ ਹੈ ਵੀਰੇ। ਇੱਕ ਆ ਗਿਆ ਡਬਲ ਡੋਰ ਚ ਆ ਗਿਆ।
ਡਬਲ ਡੋਰ ਸਾਰੇ ਜੀ, ਡਬਲ ਡੋਰ।
ਠੀਕ ਠੀਕ ਹੈ ਵੀਰੇ। ਆਹ ਸੈਮਸੰਗ ਦਾ ਵੀਰੇ ਡਬਲ ਡੋਰ ਆ ਗਿਆ, 700 ਲੀਟਰ ਤੱਕ ਮਿਲ ਜਾਣਗੇ ਡਬਲ ਡੋਰ ਦੇ।
ਡਬਲ ਡੋਰ ਤਾਂ ਤੁਸੀਂ ਐਂ ਲਾ ਲਓ ਆਪਣੇ ਕੋਲ 700 ਲੀਟਰ ਤੱਕ ਤਾਂ ਮਿਲਣਗੇ, 700 ਲੀਟਰ ਤੱਕ ਜੀ।
ਠੀਕ ਠੀਕ ਹੈ ਵੀਰੇ। ਐ ਨਹੀਂ ਬਹੁਤ ਸੋਹਣਾ ਬਾਈ ਯਾਰ ਇਹ ਸੈਮਸੰਗ ਦਾ ਬਾਈ।
ਹਾਂਜੀ ਹਾਂਜੀ, ਆਹ ਦੇਖੋ ਸੈਮਸੰਗ ਦਾ ਵੀਰੇ 20 ਸਾਲ ਦੀ ਗਾਰੰਟੀ 'ਚ ਹੈ।
ਠੀਕ ਠੀਕ ਆ ਵੀਰੇ। ਖੁੱਲਾ ਲੁੱਲਾ ਦੇਖੋ ਕਿੰਨਾ ਨਾ, ਚਾਹੇ ਬੰਦਾ ਬਿਠਾ ਦੋ ਵਿੱਚ।
ਆਹ ਦਹੀਂ ਵਾਲਾ ਫਰਿੱਜ ਆ ਗਿਆ ਜੀ।
ਠੀਕ ਠੀਕ ਹੈ, ਓਕੇ। ਸਪੈਸ਼ਲ ਕਿਹੜਾ ਵੀਰੇ?
ਹਾਂ ਸਪੈਸ਼ਲ, ਆਹਾ ਇਹਦੇ ਵਿੱਚ ਦਹੀਂ ਜੰਮੂਗੀ ਇਹਦੇ ਵਿੱਚ, ਉਹ ਦੇਖੋ।
ਆਹ ਦਹੀਂ ਵਾਲਾ ਗਾ। ਠੀਕ ਹੈ, ਕਿਹੜੇ ਚ? ਠੀਕ ਠੀਕ ਹੈ ਵੀਰੇ। ਆਹ ਸਪੈਸ਼ਲ ਆ ਦੇਖੋ, ਇਹ ਦਹੀਂ ਵਾਸਤੇ ਆ ਗਿਆ, ਸਪੈਸ਼ਲ ਭਾਂਡਾ ਲਾਉਣ ਦੀ ਲੋੜ ਨਹੀਂ।
ਨਾ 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 ਨਾ, ਵਿੱਚ ਦਹੀਂ ਜੰਮੂਗੀ ਵਿੱਚ ਹੀ ਇਹਦੇ, ਜੰਮੂ ਵਿੱਚ ਹੀ ਇਹਦੇ 12 ਮਹੀਨੇ ਦੀ ਟੇਸਟ ਵੀ ਸੇਮ ਰਹੂ।
ਠੀਕ ਠੀਕ ਹੈ ਵੀਰੇ। ਜੰਮੀ ਉਹਦੇ ਵਿੱਚ ਹੀ ਜੰਮੂਗੀ। ਠੀਕ ਠੀਕ ਹੈ ਵੀਰੇ। ਓਕੇ ਓਕੇ ਵੀਰੇ। ਆ ਗਈ ਵੀਰੇ, ਇਹ ਚ ਕਲਰ ਜਿਹੜੇ ਮਰਜ਼ੀ ਲੈ ਲਈਏ, ਦੋ ਤਿੰਨ ਇਹ ਚ ਕਲਰ ਆਉਣਗੇ, ਵਰਲਪੂਲ ਚ ਆਉਣਗੇ।
ਵਰਲਪੂਲ ਦੀ ਆ ਗਈ, ਕਲਰ ਦੋ ਤਿੰਨ ਕਲਰ ਆਉਂਦੇ ਨੇ ਵਰਲਪੂਲ ਚ ਜੀ।
ਠੀਕ ਹੈ ਵੀਰੇ। ਇੱਕ ਆ ਗਈ ਵਰਲਪੂਲ ਦੀ।
ਆ ਵੀ ਵਰਲਪੂਲ ਦੀ ਆ ਗਈ ਜੀ।
ਠੀਕ ਹੈ ਵੀਰੇ।
ਆਹ ਕੈਲਵੀਨੇਟਰ ਸਾਰਾ ਪੁਰਾਣੀ ਕੰਪਨੀ ਆ ਗਈ, ਹਾਇਰ ਆ ਗਈ ਜੀ ਆਪਣੇ ਕੋਲੇ।
ਠੀਕ ਠੀਕ ਹੈ ਵੀਰੇ। ਠੀਕ ਹੈ ਵੀਰੇ। ਆਹ ਚੀਜ਼ ਦੇਖੋ ਕਿੰਨੀ ਘੈਂਟ ਹੈ ਨਾ, ਇਹ ਟੱਚ ਹੈ ਬਾਈ?
ਨਾ, ਟੱਚ ਨਹੀਂ ਬਾਈ ਜੀ, ਸਾਰਾ ਸਿਸਟਮ ਦੂਜਾ ਜੀ ਇਹ।
ਅੱਛਾ। ਪਤਾ ਹੀ ਨਹੀਂ ਲੱਗਦਾ ਬਟਨ ਦਾ।
ਨਾ ਨਾ ਨਾ, ਕੁਝ ਨਹੀਂ ਪਤਾ ਲੱਗਦਾ।
ਠੀਕ ਠੀਕ ਹੈ, ਐਕਸਲ ਕੋ ਰੱਖਿਆ ਸਾਰੇ ਬਟਨਾਂ, ਦੇਖੋ ਕਿੰਨੀ ਲੁੱਕ ਘੈਂਟ ਹੈ ਇਹਦੀ।
ਜਵਾਕ ਕੋਈ ਹੱਥ ਲਾਉਣ ਦਾ ਹੋਰ ਕਰ ਦਿੰਦਾ, ਉਹਨਾਂ ਤੋਂ ਬਚਾ ਕੇ।
ਠੀਕ ਠੀਕ ਹੈ ਵੀਰੇ, ਆਹ ਸੁੱਤਾ ਹੈ, ਪਾਣੀ ਵੀ ਨਹੀਂ ਪੈਂਦਾ। ਠੀਕ ਠੀਕ ਹੈ ਵੀਰੇ, ਓਕੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇੱਕ ਆਹ ਫੁੱਲੀ ਆਟੋਮੈਟਿਕ ਆ ਗਈ ਬੋਚ ਦੀ ਜੀ।
ਇਹ ਫੁੱਲੀ ਆਟੋਮੈਟਿਕ ਆ ਗਈਆਂ ਜੀ।
ਠੀਕ ਹੈ ਵੀਰੇ, ਇੱਕ ਆਹ ਆ ਗਈ ਵੀਰੇ, ਆਹ ਆ ਗਿਆ, ਚੈੱਕ ਕਰ ਲਓ।
ਆਹ ਦੇਖੋ ਫੁੱਲੀ ਆਟੋਮੈਟਿਕ ਅੱਗੇ।
ਠੀਕ ਹੈ ਜੀ। ਸੈਮਸੰਗ ਦੀ ਆ ਗਈ ਜੀ, 7 ਕਿਲੋ ਆ ਗਈ ਜੀ, ਠੀਕ ਹੈ, 8 ਕਿਲੋ, ਜਿਹੜੀ ਮਰਜ਼ੀ ਲੈ ਲਓ ਵਿੱਚ।
ਇਹ ਸੈਮਸੰਗ ਦੀ ਆ ਗਈ, 7 ਕਿਲੋ ਆ ਗਈ, 8 ਕਿਲੋ ਆ ਗਈ, 11.5 ਦਾ ਕਿਲੋ ਸਾਰੇ ਤੱਕ ਆ ਜੂਗਾ, 11.5 ਕਿਲੋ।
ਠੀਕ ਠੀਕ ਹੈ। ਇਹਨੇ ਗਾਰੰਟੀ ਗਰੰਟੀ ਕੀ ਹੁੰਦੀ ਹੈ ਜੀ?
2 ਸਾਲ ਦੀ ਫੁੱਲ ਹੈ, 5 ਸਾਲ ਦੀ ਮੋਟਰ ਦੀ ਹੈ ਜੀ। ਬਾਕੀ
2 ਸਾਲ ਦੀ ਫੁੱਲ ਹੈ, 5 ਸਾਲ ਦੀ ਮੋਟਰ ਦੀ ਹੈ। ਠੀਕ ਠੀਕ ਹੈ ਵੀਰੇ।
ਮੋਟਰ ਦੀ ਹੈ ਜੀ। ਬਾਕੀ ਇਹ ਜਿਵੇਂ ਕੰਪਨੀ ਕੰਪਨੀ ਗਾਰੰਟੀ ਵੱਧ ਘੱਟ। ਇਹ ਵੀ ਫੁੱਲੀ ਆਟੋਮੈਟਿਕ ਹੈ, ਉੱਪਰ ਦੀ ਕੱਪੜੇ ਪਾਉਣ ਵਾਲੀ।
ਠੀਕ ਆ ਗਈ ਸਾਰੀ। ਠੀਕ ਠੀਕ ਹੈ ਜੀ, ਉੱਪਰ ਵਾਲੀ ਆ ਗਈ ਹੈ। ਠੀਕ ਹੈ ਜੀ, ਠੀਕ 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 ਹੈ ਵੀਰੇ, ਆਹ ਦੇਖੋ ਤੁਸੀਂ।
ਹਾਂ, ਜਿਵੇਂ ਪਹਿਲਾਂ ਤੁਹਾਨੂੰ ਦਿਖਾਈਆਂ ਸੀ ਮੂਰਤੀ ਪਾਉਣ ਵਾਲੀਆਂ, ਇਹ ਉੱਤੋਂ ਦੀ ਪਾਉਣ ਵਾਲੀਆਂ ਨੇ।
ਠੀਕ ਠੀਕ ਹੈ ਜੀ। ਇੱਕ ਆਹ ਆ ਗਈ ਵੀਰੇ, ਆਹ ਚੈੱਕ ਕਰਾ ਦੇ ਵੀਰੇ, ਕਿੰਨੇ ਘੈਂਟ ਘੈਂਟ ਮਸ਼ੀਨਾਂ ਘੱਟ ਰੇਟ ਦੇ ਵਿੱਚ ਨੇ।
ਇਹ ਆ ਗਈ, ਆਹ ਆ ਗਈ ਜੀ।
ਤੇ ਜਿਹੜੇ ਭਰਾ ਕੋਲੇ ਪੈਸਾ ਨਹੀਂਗਾ, ਉਹ ਕੀ ਕਰੂ ਫਿਰ?
ਉਹਦੇ ਵਾਸਤੇ ਆਪਣੇ ਕੋਲ ਬਹੁਤ ਆਫਰਾਂ ਨੇ ਜੀ, ਹੋਰ ਵੀ ਸਕੀਮਾਂ ਨੇ, ਜਿਵੇਂ ਕ੍ਰੈਡਿਟ ਕਾਰਡ ਹੈ।
ਹੋਰ ਵੀ ਸਕੀਮ ਉਹਦੇ ਵਾਸਤੇ? ਠੀਕ ਹੈ ਜੀ, ਓਕੇ।
ਕ੍ਰੈਡਿਟ ਕਾਰਡ ਤੇ ਕੋਈ ਮਰਜ਼ੀ ਮਸ਼ੀਨ ਲੈ ਲੇ, ਉਹਦੇ ਕੈਸ਼ਬੈਕ ਵੀ ਹੈ, ਕੈਸ਼ਬੈਕ ਵੀ ਮਿਲੂਗਾ, ਪਲੱਸ ਕਿਸ਼ਤਾਂ ਬਣਨਗੀਆਂ।
ਕ੍ਰੈਡਿਟ ਕਾਰਡ ਤੇ ਕੋਈ ਮਰਜ਼ੀ ਮਸ਼ੀਨ ਲੈ ਲਓ, ਉੱਥੇ ਵੀ ਕੈਸ਼ਬੈਕ ਵੀ ਮਿਲੂਗਾ। ਠੀਕ ਹੈ ਜੀ, ਠੀਕ ਹੈ ਜੀ,
ਜੇ ਕ੍ਰੈਡਿਟ ਕਾਰਡ ਨਹੀਂ ਹੈਗਾ, ਬਜਾਜ ਕਾਰਡ ਤੇ ਕਿਸ਼ਤਾਂ ਕਰ ਦਾਂਗੇ, HDB card ਤੇ ਕਿਸ਼ਤਾਂ ਕਰ ਦਾਂਗੇ, ਜਿਵੇਂ ਅਗਲੀ ਸੁਵਿਧਾ ਆਪਾਂ ਉਵੇਂ ਕਰ ਦਾਂਗੇ।
ਓਕੇ ਜੀ, ਠੀਕ ਹੈ ਜੀ, ਓਕੇ ਓਕੇ ਜੀ।
ਹਾਂਜੀ,
ਅੱਜ ਇੱਕ ਮਸ਼ੀਨਾਂ ਚੈੱਕ ਕਰ ਲਓ ਵੀਰੇ, ਸੈਮਸੰਗ ਦੀ ਆ ਗਈ ਇੱਕ।
ਇਹ LED ਆਪਣੀ ਉਹੀ ਪਿਛਲੇ ਸਾਲ ਵਾਲੀ ਜੀ, ਬੋਲ ਕੇ ਚੱਲਣ ਵਾਲੀ, ਬੋਲ ਕੇ ਚੱਲਦੀ ਹੈ ਜੀ।
ਠੀਕ ਹੈ, ਇਹ ਬੋਲ ਕੇ ਚੱਲਦੀ ਹੈ ਸਾਰੀ। ਠੀਕ ਠੀਕ ਹੈ ਵੀਰੇ, ਆਹ ਦੇਖੋ ਐਲਸੀਡੀ ਬੋਲ ਕੇ ਚੱਲਦੀ ਹੈ, ਤੁਹਾਨੂੰ ਸਿਨੇਮੇ ਜਾਣ ਦੀ ਲੋੜ ਨਹੀਂ।
ਉਹ ਹੋਰ ਵੀ
ਕਿੰਨੇ ਇੰਚੀ ਹੈ ਜੀ ਇਹ?
ਬਿਲਕੁਲ, ਇਹ 70 ਇੰਚੀ ਹੈ ਜੀ, 70 ਇੰਚੀ ਹੈ ਜੀ।
70 ਇੰਚੀ ਹੈ। ਠੀਕ ਠੀਕ ਹੈ, ਕਮਰੇ ਵਿੱਚ ਲਾ ਲਓ, ਸਿਨੇਮੇ ਜਾਣ ਦੀ ਲੋੜ ਨਹੀਂ ਗੀ, ਆਹ ਐਲਈਡੀ ਨਜ਼ਾਰੇ ਦੇ ਦੂ।
ਘਰ ਮੇਰੇ ਛੱਡੋ, ਲੋਬੀ ਜਿੱਥੇ ਮਰਜ਼ੀ ਲਾ ਲਓ, ਨਜ਼ਾਰਾ ਦੇ ਤੁਸੀਂ।
ਠੀਕ ਠੀਕ ਹੈ ਵੀਰੇ, ਇਹ 70 ਇੰਚੀ ਹੈ।
ਇਹ 70 ਇੰਚੀ ਹੈ, ਹੋ ਆਪਣੇ ਆਪ ਜੀ, ਆਪਣੇ ਸਾਰਾ ਕੁਝ ਚੱਲੂ, ਚੱਲੂਗਾ, ਚੱਲੂਗਾ, ਚੱਲੂ ਚੱਲੂਗਾ, ਚੱਲੂਗਾ।
ਠੀਕ ਹੈ, ਇਹ ਆਪਣੇ ਆਪ ਹੀ ਚੱਲਦੀ ਬੋਲ ਕੇ। ਜੇ ਆਪਾਂ ਇਹਨੂੰ ਕਮਾਂਡ ਦੇਤੀ ਵੀ ਆਹ ਗਾਣਾ ਲਾ ਦੇ ਜਾਂ ਉਹ ਲਾ ਦੇ, ਸਾਰਾ ਕੁਝ ਚੱਲੂਗਾ। ਠੀਕ ਠੀਕ ਹੈ ਵੀਰੇ, ਇੱਕ ਆਹ ਆ ਗਈ ਵੀਰੇ।
ਇਹ ਆ ਗਈ ਜੀ, ਇਹ 55 ਇੰਚ ਆ ਗਈ ਜੀ।
ਠੀਕ ਹੈ, ਇਹ ਕਿੰਨੇ ਇੰਚੀ ਹੈ ਵੀਰੇ? ਠੀਕ ਹੈ, 65 ਆ ਗਈ, 55 ਆ ਗਈ, ਜਿਹੜੀ ਮਰਜ਼ੀ ਲੈ ਲਓ ਇਹਦੇ ਵਿੱਚ।
65 ਮਿਲ ਜੂ, 65 ਲੈਣੀ ਹੈ ਬਚਾ ਦੇ, ਜਿਹੜਾ ਮਰਜ਼ੀ ਸਾਈਜ਼ ਹੈ।
ਇਹ ਵੀ ਕਿਸ਼ਤਾਂ 'ਤੇ ਮਿਲ ਜੂਗੀ। ਠੀਕ ਠੀਕ ਹੈ, ਆ ਵੀ ਬਾਈ ਕਿਸ਼ਤਾਂ ਤੇ ਮਿਲ ਜਾਣਗੇ।
ਸਾਰੇ ਕਿਸ਼ਤਾਂ ਦੇ, ਹਰ ਚੀਜ਼ ਕਿਸ਼ਤਾਂ ਤੇ ਮਿਲੂਗੀ।
ਤੁਹਾਡੇ ਜਿਹੜਾ ਚਾਅ ਲਾਉਣਾ ਹੈਗਾ, ਚਾਅ ਵੀ ਲਾ ਸਕਦੇ ਹੋ, ਘੱਟ ਰੁਪਈਏ ਹੈ।
ਬਿਲਕੁਲ ਵੀਰ ਜੀ, ਤੁਸੀਂ ਐ ਲਓ, ਸੈਮਸੰਗ ਦੀ ਕੋਈ ਮਰਜ਼ੀ LED ਲੈ ਲਓ, ਹਾਇਰ ਦੀ ਕੋਈ ਮਰਜ਼ੀ ਲੈ ਲਓ, 3-3 ਸਾਲ ਦੀ ਉਹਨਾਂ ਗਰੰਟੀ ਵੀ ਹੈ, ਗਰੰਟੀ ਨਾਲ ਪੱਕੇ ਬਿੱਲ ਤੇ ਹੈ।
ਠੀਕ ਹੈ, ਠੀਕ ਹੈ ਵੀਰੇ, ਓਕੇ। ਠੀਕ ਠੀਕ ਹੈ, ਗਾਰੰਟੀ ਨਾਲ ਹੈ। ਠੀਕ ਠੀਕ ਹੈ ਵੀਰੇ, ਇੱਕ ਆਹ ਐਲਈਡੀ ਆ ਗਈਆਂ, ਸੈਮਸੰਗ ਦੀਆਂ ਆ ਗਈਆਂ, ਫੇਰ ਦੀ ਆ ਗਈਆਂ, ਇਹ ਵੀ ਘੱਟ ਰੇਟ ਦੇ ਵਿੱਚ ਹੈ ਬਾਈ।
ਆਹ ਦੇਖੋ ਸਾਰੇ ਐਲਈਡੀਆਂ ਜੀ, ਬਹੁਤ ਘੱਟ ਰੇਟ ਨੇ ਵੀਰੇ, ਬਹੁਤ ਘੱਟ ਰੇਟ।
ਠੀਕ ਠੀਕ ਹੈ ਵੀਰੇ, ਕੂਪਨ ਇਹਨਾਂ ਤੇ ਵੀ ਹੈ।
ਹਰ ਕੂਪਨ ਹਰੇਕ ਚੀਜ਼ ਤੇ ਹੈ, ਹਰੇਕ ਚੀਜ਼ ਕਿਸ਼ਤਾਂ ਤੇ ਹੈ, ਹਰੇਕ ਚੀਜ਼ ਤੇ ਕ੍ਰੈਡਿਟ ਕਾਰਡ ਦਾ ਆਫਰ ਵੀ ਹੈ,
ਠੀਕ ਹੈ, ਠੀਕ ਹੈ, ਕੋਈ ਵੀ ਆਈਟਮ ਲੈ ਲਓ, ਤੁਹਾਨੂੰ ਕਿਸ਼ਤਾਂ ਤੇ ਮਿਲ ਜੂਗੀ।
ਕਿਸ਼ਤਾਂ ਤੇ ਮਿਲੂਗੀ, ਨਾਲ ਤੁਹਾਨੂੰ ਕ੍ਰੈਡਿਟ ਕਾਰਡ ਤੇ ਕੈਸ਼ਬੈਕ ਮਿਲੂਗਾ, ਨਾਲ ਤੁਹਾਨੂੰ ਕੂਪਨ ਮਿਲੂਗਾ,
ਠੀਕ ਹੈ, ਠੀਕ ਹੈ, ਠੀਕ ਹੈ, ਨਾਲ ਕੂਪਨ ਮਿਲੂਗਾ। ਕੂਪਨ ਤੇ ਤੁਹਾਨੂੰ ਵਾਸ਼ਿੰਗ ਮਸ਼ੀਨ ਵੀ ਨਿਕਲ ਸਕਦੀ ਹੈ ਦੋਸਤੋ, ਹੋਰ ਡਿਸਪੈਂਸਰ ਵੀ ਨਿਕਲ ਸਕਦਾ, ਕੁਝ ਵੀ ਨਿਕਲ ਸਕਦਾ ਹੈਗਾ।
ਡਿਸਪੈਂਸਰ ਵੀ ਨਿਕਲ ਸਕਦਾ ਹੈ, ਮਾਈਕਰੋ ਵੀ ਨਿਕਲ, ਕੁਝ ਵੀ ਨਿਕਲ ਸਕਦਾ ਜੀ। 10 ਨਾਮ ਨੇ, ਕੋਈ ਇੱਕ ਤਾਂ ਥੋੜੀ ਹੈ।
ਕੋਈ ਵੀ ਆਈਟਮ ਲੈ ਲਓ, ਕਿਸ਼ਤਾਂ ਤੇ ਲੈ ਜਾਓ ਭਾਵੇਂ ਜਾ ਕੇ, ਤੁਹਾਨੂੰ ਹਰ ਆਈਟਮ ਇੱਥੇ ਕਿਸ਼ਤਾਂ ਤੇ ਮਿਲੂਗੀ।
ਹਾਂ
ਤੁਹਾਡੇ ਕੋਲ ਕੈਸ਼ ਹੈਗਾ ਤਾਂ ਬਾਹਲੀ ਵਧੀਆ ਗੱਲ ਹੈ, ਜੇ ਨਹੀਂ ਹੈਗਾ ਤਾਂ ਤੁਸੀਂ ਕਿਸ਼ਤਾਂ ਤੇ ਆ ਕੇ ਲਿਜਾ ਸਕਦੇ ਹੋ ਬਾਈ ਕੋਲੇ।
ਬਿਲਕੁਲ, ਤਾਂ ਵੀ ਲੈ ਜਾਓ। ਐਂ ਨਹੀਂ ਹੈਗਾ ਵੀ ਘਰੇ ਕਿਸੇ ਨੂੰ ਕਹਿਣਾ ਪੈ ਜੂਗਾ ਵੀ ਸਮਾਨ ਨਹੀਂ ਮੈਂ ਲੈ ਕੇ ਆ ਸਕਿਆ।
ਠੀਕ ਠੀਕ ਹੈ ਵੀਰੇ, ਓਕੇ ਓਕੇ, ਠੀਕ ਹੈ ਜੀ। ਤੇ ਬਾਈ ਇੱਕ ਆਪਣਾ ਐਡਰੈਸ ਦੱਸੋ, ਆਪਾਂ ਕਿੱਥੇ ਆਉਣਾ?
ਆਪਣਾ ਐਡਰੈਸ ਹੈਗਾ ਜੀ, ਵਿੱਕੀ ਮਾਖੀ ਦੀ ਦੁਕਾਨ ਹੈ, ਜੈਨ ਸਕੂਲ ਵਾਲੀ ਗਲੀ 'ਚ, ਯੂਕੋ ਬੈਂਕ ਦੇ ਕੋਲੇ, ਕਪੂਰ ਪੈਦ ਜਮਾ ਨਾਲ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ,
ਆ ਦੋਸਤੋ ਐਡਰੈਸ ਤੁਸੀਂ ਨੋਟ ਕਰ ਲਓ, ਇੱਕ ਮੋਬਾਈਲ ਨੰਬਰ ਬੋਲ ਦਿਓ ਜੀ।
9814472897, 9814477897।
ਠੀਕ ਹੈ ਜੀ, ਠੀਕ ਹੈ। ਜੇ ਕਿਸੇ ਕੋਲ ਪੈਸਾ ਨਹੀਂ ਹੈਗੇ, ਤੁਹਾਨੂੰ ਕਿਸ਼ਤਾਂ ਦੇ ਸਮਾਨ ਵੀ ਦੇ ਦਾਂਗੇ, ਕਿੰਨਾ ਮਰਜ਼ੀ ਸਮਾਨ ਲੈ ਲੈ, ਕਿੰਨਾ ਮਰਜ਼ੀ ਸਮਾਨ ਲੈ ਲੈ।
ਹਾਂ, ਕਿੰਨਾ ਮਰਜ਼ੀ ਸਮਾਨ ਲੈ ਲੈ ਜੀ,
ਕੁੜੀ ਦਾ ਵਿਆਹ ਜਾਂ ਕੋਈ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤਾਂ ਕਿਸ਼ਤਾਂ ਤੇ ਪੈਸੇ ਦੇ ਦਿਓ ਤੁਸੀਂ ਆ ਕੇ, ਕੂਪਨ ਉਹਨਾਂ ਨੂੰ ਵੀ ਦੇਗਾ, ਕੂਪਨ ਉਹਨਾਂ ਨੂੰ ਵੀ ਮਿਲੂਗਾ।
ਆਪਾਂ ਉਹਨੂੰ ਕਿਸ ਤਰ੍ਹਾਂ ਦਾ ਸਮਾਨ ਵੀ ਦਵਾਂਗੇ, ਕੂਪਨ ਸਾਰਿਆਂ ਨੂੰ ਦਵਾਂ। ਕੂਪਨ ਦਾ ਜਿਹੜਾ ਬੰਦਾ 10,000 ਉੱਤੇ ਸਮਾਨ ਲੈ ਗਿਆ, ਉਹਨੂੰ ਮਿਲੂਗਾ ਹੀ ਮਿਲੂਗਾ।
ਠੀਕ ਹੈ, ਭਾਵੇਂ ਉਧਾਰ ਲੈ ਜੇ ਭਾਵੇਂ ਕੈਸ਼ ਲੈ ਜੇ।
ਨਾ ਲੈ ਜੀ, ਸਾਨੂੰ ਉਹਦਾ ਕੋਈ ਮੈਟਰ ਨਹੀਂ, ਨਾ ਕੂਪਨ ਉਹਨੂੰ ਮਿਲੂਗਾ।
ਠੀਕ ਠੀਕ ਹੈ ਵੀਰੇ, ਉਹ ਕੋਈ ਮੈਟਰ ਨਹੀਂ, ਕੂਪਨ ਉਹਨੂੰ ਵੀ ਮਿਲੂਗਾ। ਠੀਕ ਠੀਕ ਹੈ ਵੀਰੇ।